ਅੱਧੀ ਕਾਇਲੀ, ਅੱਧੀ ਕਰੀਨਾ ਕਪੂਰ। ਉਹ ਅੱਧੀ ਕਾਇਲੀ ਛੱਡੋ ਮਾਰਾ, ਇੱਥੇ ਪੂਰੀ ਕਰੀਨਾ ਕਪੂਰ ਆ। ਮੈਂ ਤੇ ਕਰੀਨਾ ਜੀ ਕੋਈ ਡੂੰਘੀਆਂ ਗੱਲਾਂ ਕਰ ਰਹੇ ਆ, ਆ ਤੁਸੀਂ ਬਸ ਅੰਦਾਜ਼ਾ ਲਾਓ ਹੀ ਕੀ ਗੱਲਾਂ ਕਰ ਰਹੇ। ਲੈ ਬਈ, ਖਾਨਾਂ ਚੋਂ ਖਾਨ ਫਰਾ ਖਾਨ, ਬਾਲੀਵੁੱਡ ਦੇ ਖਾਨਾਂ 'ਚ ਕੱਲਾ ਬਹਿੰਦਾ ਨਹੀਂ, ਖੜਦਾ ਵੀ ਆ ਦੋਸਾਂਝਾਂ ਵਾਲਾ। ਆ ਰੀਆ ਜੀ ਨੇ ਬਹੁਤ ਖੁਸ਼ ਨੇ, ਇਹਨਾਂ ਦੀ ਫਿਲਮ ਆ ਰਹੀ ਨੇ ਦਾ ਕਰੂ। ਲੈ ਦੇਖ ਵੇ, ਤਾੜੀਆਂ ਮਾਰ ਮਾਰ ਕੇ ਹੱਸ ਰਹੇ ਨੇ, ਖੁਸ਼ ਬਹੁਤ ਨੇ ਨਾ। ਆ ਇਹਨਾਂ ਦਾ ਗਾਣਾ ਸ਼ੂਟ ਹੋ ਰਿਹਾ ਦਾ ਕਰੂ ਦਾ, ਤੁਸੀਂ ਛੇਤੀ ਦੇਖੋਗੇ। ਆ ਦੋਸਾਂਝਾਂ ਵਾਲਾ ਇੱਥੇ ਬਹਿ ਜਾ, ਹਾਂ ਆਰਾਮ ਨਾਲ, ਹੁਣ ਤੂੰ ਕਰ ਲਿਆ ਸ਼ੂਟ। ਇਹ ਇੱਥੇ ਨਾ ਬੈਠ, ਉੱਠ ਖੜ, ਇਹ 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 ਇੱਥੇ ਬਹਿ ਜਾ, ਆਹ ਜਗ੍ਹਾ ਠੀਕ ਹੈ। ਹਾਂ ਅੱਛਾ ਜੀ, ਬਹਿ ਗਏ। ਹਾਂ, ਇਹ ਇਹ ਵੀ ਜਗ੍ਹਾ ਠੀਕ ਨਹੀਂ ਹੈ। ਇਹ ਇਹ ਮਾਰਾ ਕੁਰਸੀ ਦਾ ਚੱਕਰ ਆ ਨਾ, ਕੁਰਸੀ ਦੇ ਤਾਂ ਚੱਕਰ ਆ ਸਾਰੇ ਮੁਲਕ ਦੇ ਵਿੱਚ। ਇਹ ਇੱਥੇ ਬਹਿ ਜਾ। ਆ ਬੰਦਾ ਕਹਿੰਦਾ ਇੱਕ ਹੋਰ ਆ ਗਿਆ ਸੈੱਟ ਤੇ, ਤੁਹਾਨੂੰ ਮਿਲਾਉਂਦੇ ਆ ਸਰਪ੍ਰਾਈਜ਼, ਇਸ਼ੂ ਬੋਏ ਬਾਦਸ਼ਾਹ। ਆ ਬਾਦਸ਼ਾਹ ਵੀਰੇ ਨੇ ਰੈਪ ਕੀਤਾ ਗਾਣੇ 'ਚ, ਬਹੁਤ ਵਧੀਆ ਰੈਪ ਕੀਤਾ। Now we are going to change the ਝੱਗਾ, ਮਤਲਬ ਅਸੀਂ ਚੱਲੇ ਆ ਨਵਾਂ ਕਾਸਟਿਊਮ ਪਹਿਨਣ। ਤੇ ਉਧਰੋਂ ਆ ਗਈ ਹੈ ਕ੍ਰਿਤੀ ਸੈਨਨ। ਓਹੋ, ਕ੍ਰਿਤੀ ਜੀ ਬਹੁਤ ਸੀਰੀਅਸ ਨੇ ਆਪਣੇ ਸ਼ਾਟ ਨੂੰ ਲੈ ਕੇ। ਤੂੰ ਹੀ ਸੀਰੀਅਸ ਹੋ ਜਾ ਸਾਂਝਾ ਵਾਲਿਆ। ਇਹ ਸਾਡੇ ਡਾਇਰੈਕਟਰ ਨੇ, ਇਹੀ ਸੀਰੀਅਸ ਨਹੀਂ, ਅਸੀਂ ਘੱਟਾ ਸੀਰੀਅਸ ਹੋਣਾ। ਹੱਸ ਪਏ ਨੇ। After the very very hard working day, we are done for the day and we are very very tired and the body is in the panic and we are going to the pavilion. ਹਾਏ ਹਾਏ, ਇੰਨਾ ਸੋਹਣਾ ਮੁੰਡਾ, ਦੱਸ ਮੇਰਿਆ ਦਿਲਬਰਾ ਵੇ, ਤੂੰ ਕਿਹੜੇ ਅਰਸ਼ ਦਾ ਤਾਰਾ। ਚਲੋ ਜੀ, ਘਰ ਨੂੰ ਚੱਲੀਏ। ਉਹ ਫੈਨ ਜੀ ਆ ਗਏ ਨੇ, ਫੈਨ ਜੀ ਨੇ ਕਰਾਉਣੀ ਫੋਟੋ। ਇਹ ਆ ਤੁਹਾਡਾ ਭਲਾ ਹੋ ਜੇ, ਫੈਨ ਜੀ ਮੇਰੇ ਨਾਲੋਂ ਵੀ ਵੱਧ ਐਕਸਾਈਟਡ ਨੇ। Thank you ਵੀਰ ਜੀ, ਬਹੁਤ ਬਹੁਤ ਸ਼ੁਕਰੀਆ। ਫੈਨਾਂ ਨਾਲ ਕਰਾਈ ਫੋਟੋ। ਓਕੇ ਜੀ, ਸਤਿ ਸ੍ਰੀ ਅਕਾਲ ਵੀਰ ਜੀ। ਓਕੇ ਜੀ, ਸਤਿ ਸ੍ਰੀ ਅਕਾਲ। ਕਾਪੀ ਵਾਲੇ।